ਤੁਸੀਂ ਦੱਸੋ, ਅਸੀਂ ਇਹਨੂੰ ਕੰਮ ਕਰਾਈਏ, ਇਹਨੂੰ ਨਸ਼ਿਆਂ ਦੇ ਲਾ ਦਈਏ ਵੀ ਹਾਂ ਇਹ ਕੰਮ ਨਾ ਕਰੇ। ਹੁਣ ਅਸੀਂ ਪਾਇਆ ਤਾਂ ਸ਼ੈੱਡ ਕੱਲ ਪਰਸੋਂ ਤੇ ਸਾਡਾ ਸ਼ੈੱਡ ਵੀ ਤੋੜਿਆ ਗਿਆ। ਬਾਕੀ ਪੂਰੀ ਮਾਰਕੀਟ 'ਚ ਸ਼ੈੱਡ ਪਏ ਹੋਏ ਆ, ਸਿਰਫ ਸਾਡਾ ਸ਼ੈੱਡ ਤੋੜਿਆ ਏ। ਤੇ 19ਵਾਂ ਸਾਲ ਹੈ ਮੇਰੇ ਬੇਟੇ ਨੂੰ, ਠੀਕ ਹੈ, ਇਹ ਬਾਹਰ ਜਾਣੇ ਨੂੰ ਫਿਰਦਾ ਤਾ।
ਨਹੀਂ, ਇਹ ਜਿਹੜੀਆਂ ਤੁਹਾਡੀਆਂ
ਮੇਰਾ ਘਰ ਬਰਬਾਦ ਹੋ ਜਾਏਗਾ, ਮੇਰਾ ਬੱਚਾ ਬਰਬਾਦ ਹੋ
ਹਾਂਜੀ,
ਨਹੀਂ, ਜਦੋਂ
ਜਾਏਗਾ।
ਬਹਿ ਕੇ ਗੱਲ ਕਰਦੇ ਹਾਂ। ਇਹ ਦੱਸੋ
ਈਓ
ਆ ਗਏ, ਆ ਗਏ, ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ।
ਇਹਦੀ ਵੀ ਡਾਇਰੈਕਸ਼ਨ ਸੀ ਤੋੜਨ ਦੀ, ਇਹ ਤਾਂ ਨਹੀਂ ਆਪਾਂ ਤੋੜ ਕੇ
ਇਹ ਵੀ ਮੈਡਮ ਨਜਾਇਜ਼ ਤੌਰ ਤੇ ਪਾਇਆ ਸੀ, ਪਹਿਲਾਂ ਵੀ ਢਾਹ ਕੇ ਗਏ
ਇਹ ਤੁਸੀਂ ਆਪਣੇ ਵੱਲੋਂ ਢਾਇਆ?
ਹਾਂਜੀ, ਆਪਣੇ।
ਸ਼ੈੱਡ ਸੀਗਾ ਜੀ।
ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੇ ਨਾਲ ਫਿਰ ਕਾਫੀ ਹੋਰ ਵੀ ਨੇ।
ਉਹ ਵੀ ਮੈਡਮ ਨੇ ਕਰ ਦਿੰਦੇ ਮੈਡਮ, ਕਰਵਾ
ਕਰ ਦੋ ਸਾਫ਼ ਸਾਰੇ। ਸਾਰੇ ਸਾਫ਼ ਕਰ ਦੋ ਨਾ, ਇਹਨਾਂ ਨੂੰ ਦੁੱਖ ਤਾਂ ਨਾ ਲੱਗੇ।
ਸਾਨੂੰ ਦੁੱਖ ਨਾ ਹੋਵੇ, ਸਾਰੇ ਸਾਫ਼ ਹੋਵੇ।
ਠੀਕ ਹੈ ਮੈਡਮ, ਸਾਰੇ ਕਰਵਾ
ਜਾਂ ਤਾਂ ਦੇਖੋ ਜੀ, ਕੱਲ ਨੂੰ ਸਾਫ਼ ਕਰੋ ਸਾਰੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੰਨੇ ਸ਼ੈੱਡ ਦੇਖੇ ਵੀ ਇਲੀਗਲ ਨੇ, ਤੁਹਾਨੂੰ ਕੱਲਾ ਇਹ ਕਿਉਂ ਦੇਖਿਆ ਫਿਰ?
ਇਹਨਾਂ ਮੈਡਮ ਕਾਫੀ ਜ਼ਿਆਦਾ 33 ਫੁੱਟ ਸੀਗਾ ਪਹਿਲਾਂ ਵੀ, ਦੋ ਵਾਰ ਢਾਹ ਕੇ ਗਏ, ਹੁਣ ਵੀ ਇਹਨਾਂ ਨੇ ਬਹੁਤ ਜ਼ਿਆਦਾ ਅੱਗੇ।
ਮੈਡਮ ਜੀ, ਆਪਣੀ ਜਗ੍ਹਾ 'ਚ ਪਾਏ ਹੋਏ ਜੀ ਜੋ 33 ਛੱਡੀ ਹੋਈ।
ਜੋ ਵੀ ਗੈਰ ਕਾਨੂੰਨੀ ਹੈ ਈਓ ਸਾਹਿਬ, ਚਾਹੇ ਉਹ ਘੱਟ ਆ ਚਾਹੇ ਜ਼ਿਆਦਾ ਹੈ, ਆਪਾਂ ਸਾਫ਼ ਕਰ ਦਿੰਦੇ।
ਕਰ ਦਿੰਦੇ ਮੈਡਮ।
ਤੇ ਇੱਕ ਗੱਲ ਮੈਂ ਕਲੀਅਰ ਡਾਇਰੈਕਸ਼ਨ ਦਿੰਦੀ ਹੈ ਵੀ ਪਿਛਲੇ ਦਿਨੀ ਵੀ ਮੈਂ ਜਿਹੜੀਆਂ ਨਜਾਇਜ਼ ਉਸਾਰੀਆਂ ਸੀ ਉਹ ਢਾਈਆਂ ਸੀ।
ਉਹ ਮੈਡਮ ਅਸੀਂ ਮੰਨ ਗਏ ਤੁਹਾਡੀ ਗੱਲ।
ਸੁਣੋ ਤਾਂ ਲਓ, ਸੁਣੋ ਤਾਂ ਲਓ ਮੇਰੀ। ਉਹ ਢਾਈਆਂ ਸੀ, ਇੱਥੇ ਮੀਡੀਆ ਖੜਾ। ਉਹ ਢਾਉਣ ਤੋਂ ਬਾਅਦ ਕੀ ਹੋਇਆ? ਕਈ ਦੁਬਾਰੇ ਬਣ ਗਈਆਂ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਖੌਰੇ ਮੈਡਮ ਨੇ ਬੁਲਾ ਬਲੂ ਕੇ ਹੁਣ ਦੁਬਾਰੇ ਬਣਵਾਤੀ। ਉਹ ਕੱਲ ਮੈਂ ਫੇਰ ਸਾਰੀਆਂ ਢਾਈਆਂ ਉਹਨਾਂ ਦੀਆਂ ਜਿੰਨੀਆਂ ਬਣੀਆਂ ਹੋਈਆਂ ਸੀ। ਤੁਸੀਂ ਮੈਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਕੇ ਜਿਹੜੇ ਵੀ ਕੋਈ ਕੰਸਟਰਕਸ਼ਨ ਵਾਲੇ ਹੈਗੇ ਨੇ, ਕੋਈ ਸਾਡਾ ਬੰਦਾ ਕਵੇ, ਕੋਈ ਬਾਹਰੋਂ ਬੰਦਾ ਕਵੇ, ਕੋਈ ਵੀ ਬੰਦਾ ਕਵੇ ਸਾਡੇ ਨਾਂ ਉੱਤੇ ਵੀ ਨਹੀਂ ਅਸੀਂ ਸੈਟਿੰਗ ਕਰ ਲਵਾਂਗੇ, ਤੁਸੀਂ ਬਣਾ ਲਓ। ਜਿਸ ਥਾਂ ਉੱਤੇ ਵੀ ਬਲਡੋਜ਼ਰ ਅਸੀਂ ਚਲਾ ਦਿੱਤਾ ਹੈ, ਕੋਈ ਵੀ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਆ, ਉਹਨੇ ਢਹਿਣਾ ਹੈ। ਉਹ ਕਿਸੇ ਦੀ ਵੀ ਸਿਫਾਰਿਸ਼ ਉੱਤੇ ਤੁਹਾਡੀ ਦੁਬਾਰੇ ਨਹੀਂ ਬਣਨੀ। ਹੁਣ ਤੁਸੀਂ ਪਹਿਲਾਂ ਖਰਚਾ ਕੀਤਾ ਸੀ, ਤੁਸੀਂ ਸਾਰੀ ਸੜਕ ਰੋਕ ਕੇ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ, ਉਹ ਢਾਈਆਂ, ਹੁਣ ਤੁਸੀਂ ਦੁਬਾਰੇ ਬਣਾ ਲਈਆਂ। ਮੈਨੂੰ ਨਹੀਂ ਪਤਾ ਕਿਹਦੀ ਚੱਕ ਚਾ ਕੇ, ਪਰ ਇਹ ਕੰਮ ਨਾ ਕਰੋ। ਆਪਣਾ ਨੁਕਸਾਨ ਤੁਸੀਂ ਆਪ ਕਰਾਉਣਾ ਹੈ। ਤੁਸੀਂ ਕੋਈ ਪ੍ਰਧਾਨ ਕਵੇ ਬਣਾ ਲਓ, ਇੱਥੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਕਿ ਮੈਂ ਬੈਠਾ, ਇੱਥੇ ਕੋਈ ਨਹੀਂ ਬੈਠਾ। ਤੁਹਾਡੇ ਸਾਰਿਆਂ ਦੇ ਸਿਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਠੇ ਨੇ। ਉਹਨਾਂ ਦੀ ਇਹ ਸਖਤ ਜਿਹੜੀ ਹਦਾਇਤ ਹੈ, ਇੱਥੇ ਤੁਹਾਡੇ ਸਿਰ ਉੱਤੇ ਸਰਕਾਰ ਬੈਠੀ ਹੈ ਆਮ ਆਦਮੀ ਪਾਰਟੀ ਦੀ। ਖਰੜ ਦੇ ਵਿੱਚ ਨਵੀਂ ਕਮੇਟੀ ਬਣੀ ਹੈ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੈ, ਭਾਰੀ ਪੂਰੀ ਦੀ ਪੂਰੀ ਸਰਬਸੰਮਤੀ ਦੇ ਨਾਲ। ਇੱਕ ਸਾਲ ਦੇ ਅੰਦਰ ਉਹ ਖਰੜ ਦਾ ਨਕਸ਼ਾ ਤੁਹਾਨੂੰ ਬਦਲਿਆ ਬਦਲਿਆ ਦਿਖਣਾ ਵੀ ਖਰੜ ਵਿੱਚ ਕੰਮ ਹੋ ਰਹੇ ਨੇ, ਕਿਵੇਂ ਹੋ ਰਹੇ ਨੇ ਤੇ ਖਰੜ ਦਾ ਬਣ ਕੀ ਗਿਆ। ਤੇ ਮੈਂ ਬੇਨਤੀ ਕਰਦੀ ਹਾਂ ਕੁਰਾਲੀ ਦੇ ਐਮਸੀ ਸਾਹਿਬਾਨਾਂ ਨੂੰ, ਜਿਸ ਦਿਨ ਤੁਸੀਂ ਕੁਰਾਲੀ ਦੀ ਕਮੇਟੀ ਬਣਾ ਇੱਥੋਂ ਬਦਲ ਕੇ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ, ਕੁਰਾਲੀ ਦਾ ਜਿਹੜੀਆਂ ਨਿੱਕੀਆਂ ਨਿੱਕੀਆਂ 70 ਸਾਲ ਹੋ ਗਏ ਗਲੀਆਂ ਨਾਲੀਆਂ ਦਾ ਕੰਮ ਹਲੇ ਤੱਕ ਖੜਾ ਹੈ। ਮੈਂ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਕੁਰਾਲੀ ਵਿੱਚ ਪੈਸੇ ਹੈ ਨਹੀਂ, ਜਾਂ ਕੁਰਾਲੀ ਵਿੱਚ 90 ਸਫਾਈ ਕਰਮਚਾਰੀ ਕੰਮ ਕਰਦੇ ਨੇ। ਐਮਸੀ ਸਾਹਿਬਾਨ, ਮੈਂ ਇੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਉਹਨਾਂ ਨੂੰ ਕੰਮ ਤੇ ਤੋਰੋ ਸਾਰਿਆਂ ਨੂੰ, ਉਹਨਾਂ ਨੂੰ ਜਿਹੜੀ ਉਹਨਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ। ਲੋਕ ਇਹ ਗੱਲ ਪੁੱਛ ਰਹੇ ਨੇ ਵੀ ਸਫਾਈ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ, ਗਲੀਆਂ ਨਾਲੀਆਂ ਹਲੇ ਤੱਕ ਬਣੀਆਂ ਨਹੀਂ ਤੇ ਕਿਉਂ ਨਹੀਂ ਬਣੀਆਂ। ਉਹਨਾਂ ਨੂੰ ਬਣਾਓ, ਨਹੀਂ ਛੱਡੋ, ਆਮ ਆਦਮੀ ਪਾਰਟੀ ਨੂੰ ਦਈਓ, ਅਸੀਂ ਤੁਹਾਨੂੰ ਕੰਮ ਕਰਕੇ ਦਿਖਾਈਏ। ਤੇ ਜੇ ਇੱਕ ਦੇ ਉੱਤੇ ਬਲਡੋਜ਼ਰ ਚਲਾਇਆ ਨਾ, ਇੱਕ ਜਾ ਕੇ ਤੁਸੀਂ ਪੱਧਰਾ ਕੀਤਾ, ਸਾਰਿਆਂ ਦਾ ਕਰੋ, ਇੱਕ ਨੂੰ ਕਿਉਂ ਮਹਿਸੂਸ ਕਰਾਉਂਦੇ ਇਕੱਲੇ ਬੰਦੇ ਨੂੰ?
ਮੈਡਮ ਜੀ, ਅਸੀਂ ਤਾਂ ਬੇਟੇ ਵਾਸਤੇ ਕਰਿਆ।
ਹਾਂਜੀ, ਸਾਨੂੰ ਫਿਰ ਕੋਈ ਸਾਡੀ
ਦੇਖੋ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਬੱਚਿਆਂ ਨੂੰ ਕੰਮ ਲਾਓ, ਅਸੀਂ ਇਹਨੂੰ ਬਾਹਰ ਜਾਣੇ ਤੇ ਰੋਕਿਆ, ਸਾਨੂੰ ਪਤਾ ਅਸੀਂ ਕਿਵੇਂ ਰੋਕਿਆ ਇਹਨੂੰ, ਠੀਕ ਹੈ, ਅਸੀਂ ਇਹਨੂੰ ਹੁਣ ਕੰਮ ਕਰਾ ਰਹੇ ਹਾਂ।
ਉਹ ਐਸੀ ਸ਼ੈੱਡ ਆਪਣਾ ਆਪਣੀ ਜਗ੍ਹਾ ਤੇ ਪਾਇਆ ਜੀ।
ਹੁਣ ਕੱਲ ਨੂੰ ਇਹ ਗਲਤ ਰਾਹ ਤੇ ਤੁਰ ਗਿਆ, ਸਾਡੀ ਤਾਂ ਜ਼ਿੰਦਗੀ ਬਰਬਾਦ ਹੈ ਜੀ, ਅਸੀਂ ਕੀ ਕਰਾਂਗੇ ਜੀ?
ਇਹਦੀ ਇਨਕੁਆਇਰੀ ਕਰਕੇ ਦਿਓ ਮੈਨੂੰ।
ਅੱਜ ਇੱਕ ਪ੍ਰੋਜੈਕਟ ਦਾ ਉਦਘਾਟਨ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਜੀ, ਇਹ ਅਸੀਂ ਇੱਥੇ 6 ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਉਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖੋ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ 90 ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ 60 ਰੁਪਏ ਤੇ।
60 ਬੰਦੇ ਹੋਰ ਕਰ ਰਹੇ ਆ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ, ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ, ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ ਐਮਐਲਏ ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿੰਨਾ 26 ਬੰਦਿਆਂ ਨੇ 3-4 ਦਿਨ ਪਹਿਲਾਂ ਸਹਿਮਤੀ ਕਰਕੇ, 25 ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਆ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਉਡਾਉਣੇ ਆ।
ਅਲੱਗ-ਅਲੱਗ ਐਮਸੀਜ਼ ਨੇ, ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਆ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ।
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਹੈ ਉਹ ਨਹੀਂ ਹੈ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਮੈਡਮ, ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਕਰਪਸ਼ਨ ਦੀ ਗੱਲ ਕੀਤੀ ਸੀਗੀ। ਕੁਰਾਲੀ ਨਗਰ ਕੌਂਸਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਉਹਨਾਂ ਵੱਲੋਂ ਮੋਹਾਲੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਵੀ ਕਰਪਸ਼ਨ ਬਹੁਤ ਹੈ। ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਅੱਜ ਤੱਕ।
ਵਿਜੀਲੈਂਸ ਦੀ ਜਾਂਚ ਜੀ ਕੱਲ੍ਹ ਹੀ ਮੈਂ ਸਾਰਾ ਅਪਡੇਟ ਲਿਆ ਹੈ।
ਹਾਂਜੀ।
ਉਹ ਜਿਹੜਾ ਲੀਗਲ ਐਡਵਾਈਜ਼ਰ ਹੈ ਬਸ ਉਹਦੇ ਤੱਕ ਖੜੀ ਹੈ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਕਰਪਸ਼ਨ ਇਹਨਾਂ ਨੇ ਕੀਤੀ ਹੈ, ਘੁਟਾਲਾ ਬਾਹਰ ਆਵੇ। ਵਿਜੀਲੈਂਸ, ਇਹ ਲੋਕਲ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਘਪਲਾ ਕੀਤਾ, ਲੋਕਾਂ ਦਾ, ਕੁਰਾਲੀ ਦੇ ਲੋਕਾਂ ਦਾ ਪੈਸਾ। ਕੁਝ ਐਮਸੀ ਸਾਹਿਬਾਨ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ ਉਹਨਾਂ ਦਾ ਨਾਮ ਆਉਂਦਾ, ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ ਜਿਨ੍ਹਾਂ ਨੇ ਖਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬਣੇ।
ਹੂੰ
ਤੁਸੀਂ ਹੁਣ ਇੱਥੇ ਬਚਾਓ, ਇੱਥੇ ਆਪਣੀ ਕੁਰਸੀ ਬਚਾਓ, ਕਿਉਂਕਿ ਜਿਹੜਾ ਤੁਸੀਂ ਕੁਰਾਲੀ ਦੇ ਲੋਕਾਂ ਦਾ ਪੈਸਾ ਖਾਧਾ ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ। ਬਸ ਆ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ, ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਸਿੱਧੀ ਸਾਰੀ ਜਿਹੜੀ ਕਰਤੂਤ ਹੈ, ਲੋਕਾਂ ਦਾ ਪੈਸਾ ਖਾਧਾ, ਉਹ ਬਾਹਰ ਲੈ ਆਉਣਾ ਜੀ।
ਹੂੰ ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਮੈਡਮ?
ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ, ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊ।
Thank you.
ਇੱਥੇ ਆਉਣਾ ਪਿਆ।
ਸਾਨੂੰ ਇਸ ਤਰ੍ਹਾਂ ਆਉਣਾ ਪਿਆ ਜੀ। ਸਾਰੇ ਦੇਖੋ ਤੁਸੀਂ ਹੁਣ ਘੁੰਮ ਕੇ, ਸਾਰੇ ਕਿਤੇ ਸ਼ੈੱਡ ਪਏ ਪਏ ਨੇ। ਸਾਡਾ ਸ਼ੈੱਡ ਪਟਾਕਿਆਂ ਦੀ ਮਾਰਕੀਟ 'ਚ ਪਿਆ ਹੋਇਆ ਸੀ। ਅਸੀਂ ਆਪਣੇ ਮੁੰਡੇ ਨੂੰ ਕੰਮ ਕਰਾਉਣਾ ਹੈ। ਉਹ ਸਾਡਾ ਕੱਲ ਕੱਲਿਆਂ ਦਾ ਢਾਹ ਦਿੱਤਾ ਗਿਆ, ਜਦਕਿ ਸਾਡੀ ਜਗ੍ਹਾ ਦੇ ਵਿੱਚ ਉਹ ਪਿਆ ਹੋਇਆ ਹੈ।
ਸਾਡੇ ਆਪਣੇ 33 ਫੁੱਟ 'ਚ ਪਿਆ ਹੋਇਆ ਜੀ।
33 ਫੁੱਟ 'ਚ ਪਿਆ ਹੋਇਆ ਹੈ। ਅਸੀਂ ਇਸ ਕਰਕੇ ਮੈਡਮ ਗਗਨ ਮਾਨ ਜੀ ਨੂੰ ਰਿਕੁਐਸਟ ਕਰੀ ਸੀ।
ਅਸੀਂ ਰਿਕੁਐਸਟ ਕਰੀ ਸੀ।
ਉਹਨਾਂ ਨੇ ਸਾਡੀ ਬਹੁਤ ਇੱਜ਼ਤ ਰੱਖੀ। ਉਹ ਕਹਿੰਦੇ ਤੁਹਾਡਾ ਸ਼ੈੱਡ ਅਸੀਂ ਜੇ ਤੁਸੀਂ ਠੀਕ ਹੋ ਪਵਾ ਕੇ ਦਊਂਗੇ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੋਰ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਵੀ ਇਹੋ ਜਿਹਾ ਐਮਸੀ ਮੈਂ ਅੱਜ ਤੱਕ ਕਿਸੇ ਨਾਲ ਮਿਲੀ ਨਹੀਂ। ਐਮਐਲਏ ਸਾਹਿਬ ਵੀ ਮੈਨੂੰ ਉਹਨਾਂ ਦੀ ਨੇਚਰ ਵਾਈਜ਼ ਬਹੁਤ ਅੱਛੇ ਲੱਗੇ ਉਹ।
ਮੈਨੂੰ ਲੱਗਦਾ ਤੁਹਾਨੂੰ ਪੈ ਜਾਊਗਾ।
ਹਾਂਜੀ ਹਾਂਜੀ, ਅਸੀਂ ਜਾਇਜ਼ ਹਾਂ ਜੀ,
ਸਾਨੂੰ ਲੱਗਦਾ ਜੀ ਜਦੋਂ ਉਹ ਕਹਿ ਗਏ ਹੈਗੇ ਉਹ ਪੈ ਜਾਏਗਾ ਜੀ।
ਅਸੀਂ ਜਾਇਜ਼ ਹਾਂ ਜੀ, ਅਸੀਂ ਜਾਇਜ਼ ਹੀ ਪਾਉਣਾ ਹੈ, ਅਸੀਂ ਨਜਾਇਜ਼ ਪਾਉਣਾ ਨਹੀਂ।
ਠੀਕ।
ਜਿਹੜੀ ਬਿਲਡਿੰਗ ਦੀ ਗੱਲ ਕੀਤੀ ਹੈ, ਪਹਿਲਾਂ ਵੀ ਢਾਈ ਗਈ ਸੀ?
ਉਹ ਪਹਿਲਾਂ ਢਾਈ ਦੀ, ਪਹਿਲਾਂ ਅਸੀਂ ਥੋੜਾ ਅੱਗੇ ਵਧੇ ਹੋਏ ਤੇ ਜੀ।
ਥੋੜੇ
ਉਹ ਜਦੋਂ ਇਹਨਾਂ ਨੇ ਢਾਈ, ਅਸੀਂ ਕੋਈ ਮਾਸਾ ਨਹੀਂ ਕਰਿਆ, ਅਸੀਂ ਆਪਣੀ ਬਿਲਡਿੰਗ ਪਿੱਛੇ ਕਰ ਦਿੱਤੀ।
ਨਹੀਂ, ਹੁਣ ਦੁਬਾਰਾ ਦੁਬਾਰਾ ਕਿਉਂ ਢਾਈ ਹੈ ਹੁਣ ਕੱਲ?
ਦੁਬਾਰਾ ਸ਼ੈੱਡ ਢਾਇਆ ਜੀ ਇਹਨਾਂ ਨੇ।
ਸ਼ਿਕਾਇਤਾਂ ਦੇ ਨਾਲ ਢਾਇਆ ਗਿਆ ਜੀ ਸਾਡੀ ਸ਼ਹਿਰ ਵਿੱਚ ਸ਼ਿਕਾਇਤ ਹੁੰਦੀ ਹੈ।
ਉਹ ਪਤਾ ਨਹੀਂ ਕਿਸ ਤਰ੍ਹਾਂ, ਤਾਂ ਹੀ ਅਸੀਂ ਮੈਡਮ ਨੂੰ ਮਿਲਣ ਆਏ ਤੇ ਇੱਥੇ ਸਾਨੂੰ ਪਤਾ ਚੱਲਿਆ ਵੀ ਮੈਡਮ ਨੇ ਸ਼ਹਿਰ 'ਚ ਆਉਣਾ, ਅਸੀਂ ਉਹਨਾਂ ਨੂੰ ਮਿਲਣ ਆਏ। ਅਸੀਂ ਰਿਕੁਐਸਟ ਕਰੀ, ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ ਵੀ ਜੇ ਇਹ ਠੀਕ ਹੈ ਤਾਂ ਇਹਨਾਂ ਦਾ ਸ਼ੈੱਡ ਨਹੀਂ ਢਾਉਣਾ ਚਾਹੀਦਾ।
ਨਹੀਂ, ਜਿਹੜੇ ਹੋਰ ਵੀ ਸ਼ੈੱਡ ਪਏ ਹੋਏ ਆ, ਫਿਰ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਬਾਰੇ ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ, ਤੁਸੀਂ ਵੀ ਦੇਖਿਆ ਵੀਡੀਓ ਬਣੀ ਹੈ, ਵੀ ਜਿਹੜੇ ਨਜਾਇਜ਼ ਸ਼ੈੱਡ ਹੈ ਉਹ ਸਾਰੇ ਸਾਫ਼ ਕਰ ਦਿਓ।
ਪਰ ਜੀ ਅਸੀਂ ਢੋਆਣੇ ਚ ਨਹੀਂ ਹੈਗੇ, ਇਹ ਸਾਨੂੰ ਐ ਵੀ ਸਾਡਾ ਪਾ ਦਿੱਤਾ ਜਾਵੇ।
ਖੁੱਲਰ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਮੀਟਿੰਗ ਹੋਈ ਹੈ, ਵੱਖ-ਵੱਖ ਪ੍ਰੋਜੈਕਟਾਂ ਦੇ ਲਈ ਜਿਹੜਾ ਨੀਂਹ ਪੱਥਰ ਰੱਖਿਆ, ਮੈਡਮ ਅਨਮੋਲ ਗਗਨ ਮਾਨ ਆਏ ਆ, ਕੀ ਕਹੋਗੇ ਜੀ ਇਸ ਮੀਟਿੰਗ ਬਾਰੇ?
ਹਾਂਜੀ, ਸਾਡੇ ਮਾਨਯੋਗ ਮੈਡਮ ਅਨਮੋਲ ਗਗਨ ਮਾਨ ਜੀ ਜੋ ਸਾਡੇ ਨਿੱਘੇ ਸੱਦੇ ਤੇ ਵਾਰਡ ਨੰਬਰ 16 ਵਿੱਚ ਪਹੁੰਚੇ, ਉਹਨਾਂ ਨੇ 80 ਲੱਖ ਦੇ ਕੰਮ ਆਪਣੇ ਪਾਸ ਕੀਤੇ ਆ ਵਾਰਡ ਦੇ ਵਿੱਚ। ਪਾਈਪਾਂ ਪੈਣੀਆਂ ਨਾਲੀਆਂ ਦੇ ਵਿੱਚ, ਪਾਈਪਾਂ, ਬਲੌਕ ਇੱਟ ਹੈ, ਇੱਕ ਆਪਣਾ ਰੋਡ ਦੇ ਉਹ ਹੈ ਜੀ, ਆਪਣੀ ਰੋਡ ਹੈ IPS school ਵਾਲੀ, ਉਹ ਵੀ ਭਰੋਸਾ ਦੇ ਕੇ ਗਏ ਆ ਵੀ ਬਹੁਤ ਜਲਦ ਬਣੇਗੀ। ਇੱਕ ਦੋ ਧਰਮਸ਼ਾਲਾ ਜੀ ਆਪਣੀਆਂ ਵਾਰਡ ਨੰਬਰ 16 ਦੇ ਵਿੱਚ, ਉਹਨਾਂ ਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋ ਰਿਹਾ ਜੀ।
ਇੱਕ ਵਾਰਡਬੰਦੀ ਨੂੰ ਲੈ ਕੇ ਵੀ ਜਿਹੜਾ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਇਹ ਮੰਡੀ ਹੈ, ਇਹ ਦੋ ਵਾਰਡਾਂ ਦੇ ਵਿੱਚ ਮੰਡੀ ਹੋਈ ਹੈ, ਬੜੀ ਸਮੱਸਿਆ ਆਉਂਦੀ ਹੈ।
ਹਾਂਜੀ, ਉਹ ਵੀ ਮੈਡਮ ਨੇ ਭਰੋਸਾ ਦਿਆ ਜੀ, ਬਾਕੀ ਕਰਾਂਗੇ ਮੈਡਮ ਨਾਲ ਗੱਲਬਾਤ ਜੀ।
ਜੀ, ਇਸ ਤੋਂ ਇਲਾਵਾ ਲੋਕਾਂ ਵੱਲੋਂ ਕਈ ਹੋਰ ਸਮੱਸਿਆਵਾਂ ਜਿਹੜੀਆਂ ਦੱਸੀਆਂ ਗਈਆਂ ਜੀ।
ਆ ਬਹੁਤ ਸਮੱਸਿਆ ਸੀਗੀ ਜੀ, ਮੈਂ ਵੀ ਥੋੜ੍ਹਾ ਪਹਿਲਾਂ ਵੀ ਦੱਸਿਆ ਸੀਗਾ, ਮੀਟਿੰਗ ਹੋਈ ਸੀਗੀ ਵੀ ਇੱਥੇ ਇੱਕ ਇੱਟ ਵੀ ਲੱਗੀ ਨਹੀਂ ਹੈਗੀ, ਤੇ ਮੈਡਮ ਤਾਂ ਹੀ ਇਸ ਕਰਕੇ ਆਏ ਸੀਗੇ ਵੀ 80 ਲੱਖ ਰੁਪਏ ਆਪਾਂ ਨੂੰ ਪਾਸ ਕਰਿਆ ਮੈਡਮ ਨੇ। ਬਹੁਤ ਸਮੱਸਿਆ ਸੀਗੀ ਔਰ 30 35 ਸਾਲ ਤੋਂ ਕੰਮ ਨਹੀਂ ਕੋਈ ਵੀ ਹੋਇਆ।
ਹੁਣ ਲੱਗਦਾ ਵੀ ਨੁਹਾਰ ਜਿਹੜੀ ਬਦਲੇਗੀ ਇਸ ਵਾਰ?
ਹਾਂ, ਮੈਡਮ ਨੇ ਪੂਰਾ ਭਰੋਸਾ ਦਿੱਤਾ ਜੀ। ਜਿਵੇਂ ਪਿਛਲੀ ਵਾਰ ਆਪਣੇ ਮੈਡਮ ਆਏ ਸੀਗੇ, ਲੋਕਾਂ ਨੇ ਭਰੋਸਾ ਦਿਆ ਤਾਂ ਵੀ ਠੇਕਾ ਸੀਗਾ ਔਰ ਸ਼ਰਾਬ ਦਾ 30 ਸਾਲ ਪੁਰਾਣਾ ਤੇ ਉਹ ਗੁਸਾਈਆਂ ਵਾਲੇ ਬਾਬਾ ਜੀ ਦੇ ਡੇਰੇ ਮੂਹਰੇ ਸੀਗਾ। ਮੈਡਮ ਨੇ ਆਪਾਂ ਇੱਕੇ ਵਾਅਦਾ ਕਰਿਆ ਸੀਗਾ ਤੇ ਉਹ 15 ਦਿਨ ਦੇ ਵਿੱਚ ਠੇਕਾ ਚੇਂਜ ਹੋ ਗਿਆ। 30 ਸਾਲ ਤੋਂ ਠੇਕਾ ਚੱਲ ਰਿਹਾ ਸੀਗਾ ਉਹ।
ਠੀਕ ਹੈ, ਧੰਨਵਾਦ।
ਜਿਹੜੀ ਆ ਰੋਡ ਆਪਣੀ ਅਨਾਜ ਮੰਡੀ ਦੇ ਬੈਕ ਸਾਈਡ ਵਾਲੀ,
ਉਹ ਵੀ ਮੈਡਮ ਨੇ ਭਰੋਸਾ ਦਿਆ, ਬਹੁਤ ਛੇਤੀ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ। ਕੀ ਕਹੋਗੇ ਚੇਅਰਮੈਨ ਸਾਹਿਬ, ਮੀਟਿੰਗ ਹੋਈ ਹੈ, ਵੱਡਾ ਇਕੱਠ ਹੋਇਆ ਹੈ, ਅਮਿਤ ਖੁੱਲਰ ਜੀ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ, ਸਮੁੱਚੀ ਲੀਡਰਸ਼ਿਪ ਪਹੁੰਚੀ ਹੈ।
ਅੱਜ ਸਾਡੇ MLA ਸਾਹਿਬ ਅਨਮੋਲ ਗਗਨ ਮਾਨ ਜੀ ਮੈਮ ਨੇ ਉਰੇ ਕੁਰਾਲੀ ਆਏ ਸੀ। ਅੱਜ ਉਹਨਾਂ ਨੇ ਸਾਰਾ ਪਹਿਲਾਂ ਮੇਨ ਬਾਜ਼ਾਰ ਕੁਰਾਲੀ ਦੇ ਵਿੱਚ ਉਹਨਾਂ ਨੇ ਉੱਥੇ ਕਰੋੜਾਂ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਜਿਹੜਾ ਨੀਂਹ ਪੱਥਰ ਰੱਖਿਆ, ਉੱਥੇ ਜਿਹੜੇ ਜਿਹੜੇ ਸ਼ਹਿਰ 'ਚ ਜਿਹੜੇ ਵਿਕਾਸ ਕਾਰਜ ਹੋਣੇ ਆ। ਉਸ ਤੋਂ ਬਾਅਦ ਵਾਰਡ ਨੰਬਰ 16 ਦੇ ਵਿੱਚ, ਵਾਰਡ ਨੰਬਰ 16 ਦੇ ਵਿੱਚ ਇੱਕ ਤਾਂ ਜਿਹੜੀ ਸਟੋਮ ਜਿਹੜੀ ਪਾਈਪਲਾਈਨ ਪੈਣੀ, ਪਾਈਪ ਪੈਣੀ ਹੈਗੀ ਨਾਲੀਆਂ ਦੇ ਵਿੱਚ ਜੀ, ਉਸ ਤੋਂ ਇਲਾਵਾ ਬਲੋਕ ਟਾਈਲਸ ਲੱਗਣੇ ਹੈਗੇ ਆ ਜੀ, ਤੇ ਇੱਕ ਜਿਹੜੀ ਸ਼ਮਸ਼ਾਨ ਘਾਟ ਤੋਂ ਲੈ ਕੇ ਜਿਹੜੀ ਰੋਡ ਬਣਨੀ ਹੈਗੀ ਹੈ ਜੀ ਬਾਈਪਾਸ ਤੱਕ, ਉਹਦੇ ਬਾਰੇ ਮੈਮ ਨੇ ਕਿਹਾ ਵੀ ਇਹਦਾ ਕੰਮ ਬਹੁਤ ਜਲਦੀ ਜਿਹੜਾ ਹੈ ਸ਼ੁਰੂ ਕੀਤਾ ਜਾਏਗਾ ਤੇ ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ।
ਲੋਕਾਂ ਵੱਲੋਂ ਵੱਖ-ਵੱਖ ਸਮੱਸਿਆਵਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਮੈਡਮ ਵੱਲੋਂ ਵੀ ਭਰੋਸਾ ਦਿੱਤਾ ਗਿਆ, ਭਾਵੇਂ ਸਫਾਈ ਦੀ ਗੱਲ ਹੋਵੇ, ਪੀਣ ਵਾਲੇ ਪਾਣੀ ਦੀ ਸਮੱਸਿਆ ਵੀ, ਇੱਥੇ ਜਿਹੜੇ ਲੇਬਰ ਭਾਈਚਾਰਾ ਹੈ, ਮਜ਼ਦੂਰ ਭਾਈਚਾਰਾ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਕਾਫੀ ਵੱਡੀ ਸਮੱਸਿਆ ਹੈ, ਹੋਰ ਕਈ ਅਨੇਕਾਂ ਹੀ ਸਮੱਸਿਆਵਾਂ ਗਿਣਾਈਆਂ।
ਦੇਖੋ, ਜਿਹੜਾ ਸ਼ਹਿਰ ਦੇ ਸਫਾਈ ਦਾ ਜਿਹੜੇ ਜਿਹੜੇ ਹਾਲਾਤ ਹੈ ਜੀ, ਉਹ ਬਦ ਤੇ ਬੱਤਰ ਹੈ, ਇਹ ਕਿਸੇ ਤੋਂ ਲੁਕੇ ਨਹੀਂ ਹੋਏ। ਆਪਣੇ ਸ਼ਹਿਰ ਦਾ ਕੋਈ ਵੀ ਵਾਰਡ ਦੀ ਜਿਹੜੀ ਸਫਾਈ ਦੀ ਹਾਲਤ ਹੈ, ਉਹ ਬਹੁਤ ਜ਼ਿਆਦਾ ਹਾਲਤ ਖਰਾਬ ਹੈ, ਕਿਉਂਕਿ ਉਹਦੇ ਪਿੱਛੇ ਜਿਹੜੀ ਆਪਣਾ ਸੀਵਰੇਜ ਸਿਸਟਮ ਹੈ ਜਿਹੜਾ, ਜਿਹੜੀ ਪਾਣੀ ਦੀ ਨਿਕਾਸੀ ਹੈ, ਇਹ ਮੇਨ ਜ਼ਿੰਮੇਦਾਰ ਹੈ ਜੀ। ਨਦੀ ਸਾਡੇ ਵਾਸਤੇ ਜਿਹੜਾ ਮੇਨ ਸਰੋਤ ਹੈ ਜੀ ਪਾਣੀ ਦੀ ਨਿਕਾਸੀ ਦੇ ਲਈ। ਜੇ ਸ਼ਹਿਰ ਦੇ ਵਿੱਚ ਨਦੀ ਹੋਵੇ, ਮੈਂ ਨਹੀਂ ਸਮਝਦਾ ਕਿ ਉੱਥੇ ਕੋਈ ਪਾਣੀ ਦੀ ਨਿਕਾਸੀ 'ਚ ਕੋਈ ਕਿੱਲਤ ਆਉਣੀ ਚਾਹੀਦੀ ਹੈ। ਪਰ ਇਹ ਸਾਡੀ ਮਾੜੀ ਕਿਸਮਤ ਹੈ ਕਿ ਇੱਥੇ ਸਮੇਂ ਦੀਆਂ ਸਰਕਾਰਾਂ ਨੇ, ਜਿਹੜੀ ਪਹਿਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਦੀ ਵੀ ਇਹ ਸੋਚਿਆ ਹੀ ਨਹੀਂ ਹੈਗਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਸਹੂਲਤ ਦੇਣੀ ਹੈ। ਉਹਨਾਂ ਨੇ ਸਿਰਫ ਆਪਣੇ ਆਪ ਬਾਰੇ ਸੋਚਿਆ ਸੀ ਬਸ।
ਤੇ ਜਿਹੜਾ ਸਾਡਾ ਸ਼ਹਿਰ ਦਾ ਪਾਣੀ ਹੈ ਜੀ, ਇਹ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ ਹੈ, ਚਨੌਲਾ ਸਾਈਡ ਦਾ ਪਾਣੀ ਹੈ ਜੀ, ਇਹ ਪਾਣੀ ਸਾਰਾ ਪਹਿਲਾਂ ਘੁੰਮ ਕੇ ਜਾਂਦਾ ਹੈਗਾ ਮੋਰਿੰਡਾ ਰੋਡ ਦੇ ਉੱਪਰ ਜੀ। ਉੱਥੋਂ ਪਾਣੀ ਘੁੰਮ ਕੇ ਅਨਾਜ ਮੰਡੀ ਆਉਂਦਾ, ਅਨਾਜ ਮੰਡੀ ਤੋਂ ਪਾਣੀ ਦੇ ਦੁਬਾਰਾ ਫੇਰ ਹੈਗਾ ਇਹ ਨਦੀ 'ਚ ਜਾਂਦਾ ਜੀ। ਸੋ ਪਾਣੀ ਜਿਹੜਾ ਹੈਗਾ ਇਹ ਪ੍ਰੋਪਰ ਨਿਕਾਸੀ ਨਾ ਹੋਣ ਕਰਕੇ ਨਾਲੇ ਦੇ ਵਿੱਚ ਪਾਣੀ ਇੱਦਾਂ ਹੀ ਗੰਦੇ ਜਿਹੜੇ ਢੇਰ ਨੇ ਉਹ ਲੱਗੇ ਹੋਏ ਉੱਥੇ ਜੀ, ਹਰ ਜਗ੍ਹਾ ਬਦਬੂ ਮਾਰ ਰਹੀ ਹੈ, ਸਫਾਈ ਦੀ ਹਾਲਤ ਬਹੁਤ ਖਰਾਬ ਹੈ ਜੀ। ਤੇ ਦੂਜੀ ਗੱਲ ਸੀ ਪਾਣੀ ਦੀ, ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਪਾਣੀ ਦੇ ਸੈਂਪਲ ਨੇ ਜੀ, ਇਹ ਲਗਭਗ ਮੇਰੇ ਖਿਆਲ ਜੀ 6-7 ਸੈਂਪਲ ਜਿਹੜੇ ਫੇਲ ਹੋਏ ਆ ਪਾਣੀ ਦੇ ਜੀ। ਔਰ ਦੂਜਾ ਜਿਹੜੀ ਅਨਾਜ ਮੰਡੀ ਵਿੱਚ ਜਿਹੜੇ ਪਾਣੀ ਦੇ ਕੰਮ ਹੈ, ਜਿਹੜੇ ਉੱਥੇ ਮਜ਼ਦੂਰਾਂ ਨੇ ਜਿਹੜੀ ਇੱਥੇ ਉਹਨਾਂ ਨੇ ਅੱਜ ਮੈਮ ਦੱਸਿਆ ਅੱਜ ਕਿ ਉਹ ਦਾ ਉਹਨਾਂ ਕੰਮ ਵੀ ਹਫ਼ਤੇ ਦੇ ਵਿੱਚ ਵੀ ਜਿਹੜਾ ਹੈਗਾ ਉੱਥੇ ਨਵਾਂ ਵਾਟਰ ਕੂਲਰ ਲੱਗ ਜਾਏਗਾ ਉਰੇ, ਤੇ ਉਹਨਾਂ ਨੂੰ ਜਿਹੜੀ ਵਧੀਆ ਪਾਣੀ ਜਿਹੜੀ ਉੱਥੇ ਸੁਵਿਧਾ ਹੈਗੀ ਹੈ ਉਹ ਮਿਲਣੀ ਸ਼ੁਰੂ ਹੋ ਜਾਏਗੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੀ।
ਜੀ ਕੌਂਸਲਰ ਸਾਹਿਬ, ਕੀ ਕਹੋਗੇ, ਵੱਡੀਆਂ ਜਿਹੜੀਆਂ ਮੀਟਿੰਗਾਂ ਹੋਈਆਂ, 5 ਕਰੋੜ ਤੋਂ ਲੈ ਕੇ 9 ਕਰੋੜ ਤੱਕ ਦੇ ਪ੍ਰੋਜੈਕਟ ਦੱਸੇ ਜਾ ਰਹੇ ਜੋ ਸ਼ਹਿਰ ਦੇ ਲਈ ਪਾਸ ਹੋਏ ਆ।
ਹਾਂ ਹਾਂ ਲਿਆ।
ਦੇਖੋ ਜੀ, ਜਿਹੜੇ ਅੱਜ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਨੇ ਸਾਡੇ ਸ਼ਹਿਰ ਦਾ ਵੱਲ ਰੁਖ ਕੀਤਾ, ਉਹ ਬਹੁਤ ਹੀ ਕਹਿ ਲਓ ਵੀ ਸਾਡੀ ਨਗਰ ਕੌਂਸਲ ਦੀ ਨਲਾਇਕੀ ਕਰਕੇ, ਕਿਉਂਕਿ ਉਹਨਾਂ ਨੇ ਪਿਛਲੇ ਅਰਸੇ ਦੌਰਾਨ ਤਕਰੀਬਨ 4.5 ਸਾਲ ਦਾ ਅਰਸਾ ਖਤਮ ਹੋਣ ਜਾ ਰਿਹਾ ਸਾਡੀ ਕਮੇਟੀ ਬਣੀ ਨੂੰ, ਔਰ ਕੋਈ ਸ਼ਹਿਰ ਦਾ ਵਿਕਾਸ ਨਹੀਂ ਸੀ ਹੋਇਆ। ਔਰ ਅਸੀਂ ਜਾ ਕੇ ਮੈਡਮ ਨੂੰ ਕਿਹਾ ਕਿ ਮੈਡਮ ਵੀ ਸਾਡੇ ਸ਼ਹਿਰ ਦੀ ਤਾਂ ਦੁਰਦਸ਼ਾ ਹੈ ਜੀ, ਇੱਥੇ ਤੱਕ ਵੀ ਕਿ ਸਵੱਛ ਭਾਰਤ ਦੇ ਅਵਾਰਡ ਤਾਂ ਲਿਆ ਰਹੇ ਹਾਂ ਜੀ ਆਪਾਂ ਦਿੱਲੀ ਰਾਸ਼ਟਰਪਤੀ ਤੋਂ ਜਾ ਕੇ, ਅਤੇ ਸ਼ਹਿਰ ਵਿੱਚ ਕੂੜਾ ਕਰਕਟ ਮੇਰੇ ਖਿਆਲ ਪਹਿਲਾਂ ਨਾਲੋਂ ਵੀ ਵੱਧ ਚੁੱਕਿਆ ਜੀ। ਅਤੇ ਅਸੀਂ ਜਦੋਂ ਉਹਨਾਂ ਨੂੰ ਆਪਣੀ ਵਿਥਿਆ ਸੁਣਾਈ ਸ਼ਹਿਰ ਦੀ, ਤਾਂ ਸਾਡੇ MLA madam ਨੇ ਕਿਹਾ ਕਿ ਮੈਂ ਆਪ ਖੁਦ ਸ਼ਹਿਰ ਦਾ ਦੌਰਾ ਕਰੂੰਗੀ, ਔਰ ਉਹਨਾਂ ਨੇ ਸਾਡੇ ਸਾਰੇ ਅਧਿਕਾਰੀ ਬੁਲਾਏ ਨਗਰ ਕੌਂਸਲ ਦੇ, EO ਸਾਹਿਬ ਬੁਲਾਏ, ਸਾਡੇ ਅਕਾਊਂਟੈਂਟ ਸਾਹਿਬ, ਉਹਨਾਂ ਨੇ ਸਾਰੀ ਸਥਿਤੀ ਤੋਂ ਉਹਨਾਂ ਤੋਂ ਪੁੱਛਿਆ ਗਿਆ, ਔਰ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਸ਼ਹਿਰ ਦੇ ਰੁਕੇ ਹੋਏ ਕੰਮ ਹੈ, ਜਿਵੇਂ ਕਿ ਸਟੋਰਮ ਸਿਸਟਮ ਹੈ, ਗਲੀਆਂ ਨਾਲੀਆਂ ਦੀ ਨੂੰ ਬੰਦ ਕਰਨ ਦਾ ਜਿਹੜਾ ਸਿਸਟਮ ਹੈ, ਸ਼ਹਿਰ ਦੇ ਵਿੱਚ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ ਵਾਰਡਾਂ ਦੇ ਨਾਲ, ਉਸ ਦੇ ਤਹਿਤ ਫਿਰ ਉਹਨਾਂ ਨੇ ਅੱਜ ਆਪ ਬੀੜਾ ਚੁੱਕਿਆ ਔਰ ਆ ਕੇ ਉਹਨਾਂ ਨੇ ਅੱਜ ਸਾਡਾ ਛੋਟਾ ਵੀਰ ਅਮਿਤ ਖੁੱਲਰ ਜੀ, ਜਿਹੜਾ ਬਹੁਤ ਵੱਡਾ ਸਮਾਜ ਸੇਵੀ ਆ, ਇਹਨਾਂ ਦਾ ਵਾਰਡ ਨੰਬਰ 16, ਇਸ ਦੇ ਵਿੱਚ ਆ ਕੇ ਉਹਨਾਂ ਨੇ ਤਕਰੀਬਨ 80 ਲੱਖ ਰੁਪਏ ਦੇ ਇਸ ਵਾਰਡ ਦੇ ਕੰਮ ਹੈ ਜਿਹੜੇ ਅੱਜ ਉਹਨਾਂ ਨੇ ਉਸ ਦਾ ਨੀਂਹ ਪੱਥਰ ਵੀ ਰੱਖਿਆ ਅਤੇ ਅੱਜ ਉਹਦਾ ਸ਼੍ਰੀ ਗਣੇਸ਼ ਵੀ ਕੀਤਾ, ਔਰ ਉਹਨਾਂ ਨੇ ਭਰੋਸਾ ਦਿੱਤਾ ਕਿ 3 ਮਹੀਨੇ ਦੇ ਅੰਦਰ ਅੰਦਰ ਇਹ ਜਿਹੜਾ ਕੰਮ ਵਾਰਡ ਨੰਬਰ 16 ਦੇ ਵਿੱਚ ਸ਼ੁਰੂ ਹੋਇਆ ਉਹ ਮੁਕੰਮਲ ਕੀਤਾ ਜਾਵੇਗਾ। ਅਤੇ ਨਾਲ ਦੀ ਨਾਲ ਅੱਜ ਜਿਹੜਾ ਮੇਨ ਬਾਜ਼ਾਰ ਦਾ ਵੀ ਉਹਨਾਂ ਨੇ ਦੌਰਾ ਕੀਤਾ, ਔਰ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਪੇਵਰ ਬਲੋਕ ਲਾਉਣ ਦਾ ਬੜਾ ਚਿਰਾਂ ਤੋਂ ਬਾਜ਼ਾਰ ਦੇ ਵਿੱਚ ਮੇਰੇ ਖਿਆਲ 25, 30, 35 ਸਾਲਾਂ ਤੋਂ ਬਾਜ਼ਾਰ ਦੀ ਕਿਸੇ ਨੇ ਹਾਲ ਵਿਥਿਆ ਨਹੀਂ ਸੁਣੀ ਸੀ, ਔਰ ਉਸ ਦੇ ਵਿੱਚ ਵੀ ਉਹਨਾਂ ਨੇ ਕੰਮ ਦਾ ਨਿਰੀਖਣ ਕੀਤਾ। ਔਰ ਬਾਕੀ ਉਹਨਾਂ ਨੇ ਵਾਰਡ ਨੰਬਰ 7, ਵਾਰਡ ਨੰਬਰ 11 ਦੇ ਵਿੱਚ ਜਾ ਕੇ ਵੀ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਔਰ ਉੱਥੇ ਵੀ ਵਿਕਾਸ ਕਾਰਜ 26 ਲੱਖ ਦੇ ਵਾਰਡ ਨੰਬਰ 11 ਦੇ ਉਹ ਵੀ ਉਹਨਾਂ ਨੇ ਸ਼ੁਰੂ ਕਰਨ ਲਈ ਕਿਹਾ ਜੀ।
ਕੌਂਸਲਰ ਸਾਹਿਬ, ਇੱਕ ਵਾਰਡ ਨੰਬਰ 9 ਦੀ ਜਿਹੜੀ ਬੜੀ ਸਮੱਸਿਆ ਹੈ ਖਾਲਸਾ ਸਕੂਲ ਦੇ ਅੱਗੇ ਪਾਣੀ ਖੜਨ ਦੀ।
ਹਾਂਜੀ,
ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਬਾਰਿਸ਼ ਹੁੰਦੀ ਹੈ, ਭਾਵੇਂ 10 ਮਿੰਟ ਦੀ ਹੋਵੇ, ਉੱਥੇ ਪਾਣੀ ਖੜ ਜਾਂਦਾ।
ਉਸ ਦੇ ਲਈ ਅਸੀਂ ਬਹੁਤ ਕਿਹਾ ਤੇ ਹੁਣ ਅਸੀਂ MLA madam ਦੇ ਨੌਲੇਜ 'ਚ ਲਿਆਂਦਾ ਕਿ ਇਸ ਦਾ ਇੱਕ ਟੈਕਨੀਕਲੀ ਰੀਜ਼ਨ ਹੈ, ਕਿਉਂਕਿ ਬੱਸ ਅੱਡੇ ਦੇ ਵਿੱਚ ਇਸ ਦੀ ਰੁਕਾਵਟ ਹੈ ਔਰ ਜਿਸ ਨੂੰ ਕਿ ਬੱਸ ਅੱਡੇ ਦੇ ਵਿੱਚ ਰੋਕਿਆ ਗਿਆ ਔਰ ਉਸ ਦਾ ਜਿਹੜਾ ਰੁੱਖ ਹੈ ਪਾਣੀ ਦਾ, ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਵੀ ਦੱਸਿਆ ਤੁਹਾਨੂੰ ਕਿ ਉਸ ਦਾ ਰੁੱਖ ਮੋਰਿੰਡਾ ਸਾਈਡ ਨੂੰ ਕੀਤਾ ਗਿਆ ਹੋਇਆ ਜੀ। ਉਸ ਦਾ ਜਿਹੜਾ ਨੈਚੁਰਲ ਰੁੱਖ ਹੈ ਉਹ ਨਦੀ ਵੱਲ ਨੂੰ ਹੋਣਾ ਚਾਹੀਦਾ ਜੀ, ਸਟ੍ਰੇਟ ਰੋਪੜ ਰੋਡ ਦੇ ਨਾਲ। ਉਹ ਜਦੋਂ ਤੱਕ ਸਾਡਾ ਬੱਸ ਅੱਡੇ ਦੇ ਵਿੱਚ ਲਾਈਟਾਂ 'ਤੇ ਉਹ ਜਿਹੜਾ ਕੱਟ ਹੈ ਉਸ ਨੂੰ ਖੋਲ੍ਹਿਆ ਨਹੀਂ ਜਾਂਦਾ, ਤਾਂ ਸਾਡੇ ਜਿਹੜਾ ਚੰਡੀਗੜ੍ਹ ਰੋਡ ਦਾ ਪਾਣੀ ਹੈ ਉਹ ਸਾਨੂੰ ਉਸ ਭੈੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਣਾ। ਔਰ ਅਸੀਂ ਬੇਨਤੀ ਕੀਤੀ ਹੈ ਕਿ ਉਹ ਜਲਦ ਤੋਂ ਜਲਦ ਜਿਹੜਾ ਬੱਸ ਅੱਡੇ ਵਾਲੀ ਪੁਲੀ ਦਾ ਜਿਹੜਾ ਪਾਣੀ ਦਾ ਲਾਂਘਾ ਉਹਨੂੰ ਅੱਗੇ ਚਲਾਇਆ ਜਾਵੇ ਅਤੇ ਸਾਡੇ ਜਿਹੜਾ ਚੰਡੀਗੜ੍ਹ ਰੋਡ ਹੈ ਸਾਰੀ, ਜਿਸ ਦੇ ਨਾਲ ਚਨਾਲੋ ਤੱਕ ਦਾ ਏਰੀਆ ਜੁੜਦਾ ਜੀ, ਸੱਜੇ ਪਾਸੇ ਵਾਰਡ ਨੰਬਰ 9, 12, 11, 10, ਇਹ ਸਾਰੇ ਏਰੀਏ ਨੂੰ ਨਿਜਾਤ ਮਿਲੂਗੀ ਜੀ।
ਹੁਣ ਬਦਲੇਗੀ ਸ਼ਹਿਰ ਦੀ ਨੁਹਾਰ ਜੀ, 7-9 ਕਰੋੜ ਰੁਪਏ ਦੱਸਿਆ ਜਾ ਰਿਹਾ ਵੀ ਲੱਗਣਗੇ ਜੀ।
ਦੇਖੋ ਜੀ, ਜਿਹੜਾ ਐਡਾ ਹਾਲ ਮਾੜਾ ਕੀਤਾ ਗਿਆ ਜੀ ਸਾਡੇ ਸ਼ਹਿਰ ਦਾ 4.5 ਸਾਲ ਦੇ ਵਿੱਚ, ਉਸ ਨੂੰ ਟਾਈਮ ਤਾਂ ਲੱਗੂਗਾ ਜੀ, ਕਿਉਂਕਿ ਜੇ ਤਾਂ ਕੰਮ ਕੋਈ ਘਰ ਦਾ ਕੋਈ ਵੀ ਆਪਾਂ ਕੋਈ ਰਿਪੇਅਰ ਕਰਨੀ ਹੋਵੇ ਨਾਲ ਦੀ ਨਾਲ ਹੋਈ ਜਾਵੇ ਤਾਂ ਵਧੀਆ ਹੁੰਦੀ ਆ, ਜੇ ਸਾਨੂੰ ਇੱਕਦਮ ਕਰਨੀ ਪੈ ਜਾਵੇ ਤਾਂ ਉਸ ਨੂੰ ਟਾਈਮ ਤਾਂ ਲੱਗਣਾ ਹੈ ਜੀ।
ਅੱਜ ਜਿਹੜੇ ਜੀ ਅਸੀਂ ਵਿਕਾਸ ਕਾਰਜ ਕੀਤੇ ਨੇ, ਇਹ ਕੁਰਾਲੀ ਸ਼ਹਿਰ ਦੇ ਆ, ਤਕਰੀਬਨ 6 ਕਰੋੜ ਦੇ ਜਿਹੜੇ ਵਿਕਾਸ ਕਾਰਜ ਕੀਤੇ ਆ, ਉਹਨਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਤੇ ਬਹੁਤ ਸਾਰੇ ਕੰਮ ਨੇ ਜਿਹੜੇ ਕੁਰਾਲੀ 'ਚ ਕਰਨ ਵਾਲੇ ਪਏ ਨੇ। ਹੁਣ ਖਰੜ ਦੇ ਵਿੱਚ ਅਸੀਂ ਜਿਹੜੀ ਆਪਣੀ ਕਮੇਟੀ ਬਣਾ ਲਈ ਆਮ ਆਦਮੀ ਪਾਰਟੀ ਦੀ, ਉੱਥੇ ਸਾਡੀ ਟੀਮ ਸੈੱਟ ਹੈ, ਪੂਰਾ ਪਲਾਨ ਬਣਾ ਰਹੇ ਹਾਂ। ਹੁਣ ਅਗਲਾ ਜਿਹੜਾ ਸਾਡਾ ਟਾਰਗੇਟ ਹੈ ਕੰਮ ਕਰਨੇ ਆ, ਉਹ ਹੁਣ ਕੁਰਾਲੀ ਹੈ। ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣੀ ਹੈ, ਉੱਥੇ ਤੁਹਾਨੂੰ ਸਾਰਾ ਚੇਂਜ ਹੈ ਜਿਹੜਾ ਉਹ ਇੱਕ ਸਾਲ ਦੇ ਅੰਦਰ ਅੰਦਰ ਮੇਜਰ ਚੇਂਜ ਹੈ, ਨਹੀਂ ਕਿ ਥੋੜ੍ਹੇ ਬਹੁਤ ਗਲੀਆਂ ਨਾਲੀਆਂ ਬਣ ਗਈਆਂ, ਲਾਈਟਾਂ ਲੱਗ ਗਈਆਂ। ਮੈਂ ਬੋਲ ਕੇ ਨਹੀਂ ਦੱਸੂੰਗੀ, ਮੈਂ ਕਰਕੇ ਦੱਸੂੰਗੀ। ਦੂਸਰੇ ਨੰਬਰ ਉੱਤੇ ਜਿਹੜਾ ਕੁਰਾਲੀ ਹੈ, ਕੁਰਾਲੀ ਦੇ ਵਿੱਚ ਕੰਮ ਹੋਣਗੇ। ਕੁਰਾਲੀ ਦੇ ਲੋਕਾਂ ਨੂੰ ਸੀਵਰੇਜ ਦੀ, ਕੂੜਾ ਕਰਕਟ ਦੀ ਸਮੱਸਿਆ ਹੈਗੀ ਹੈ। ਇੱਥੇ ਮੈਨੂੰ ਗਲੀ ਗਲੀ ਜਾਣਾ ਪੈਣਾ ਤਾਂ ਇਹਨਾਂ ਅਫਸਰਾਂ ਨੇ ਕੰਮ ਕਰਨਾ, ਇਹਨਾਂ ਦਾ ਕੰਮ ਬਹੁਤ ਸਲੋ ਹੈ। ਸੋ ਅੱਜ ਬਹੁਤ ਸਾਰੇ ਕੰਮਾਂ ਦਾ ਆਪਾਂ ਬਾਜ਼ਾਰ ਦੇ ਕੁਝ ਕੰਮ ਸੀਗੇ, ਵੱਖ-ਵੱਖ ਵਾਰਡਾਂ ਦੇ ਕੰਮ ਹੈ, ਨਿਕਾਸੀ ਦੀਆਂ ਪਾਈਪਲਾਈਨਸ ਨੇ, ਸੋ ਕੰਮ ਕੀਤੇ ਨੇ, ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਰਾਲੀ ਦੇ ਲੋਕਾਂ ਨੂੰ ਬਹੁਤ ਰਾਹਤ ਦੇ ਦੇਵਾਂਗੇ।
ਸਰਕਾਰ ਵੱਲੋਂ ਬਿਕਰਮ ਮਜੀਠੀਏ ਦੇ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ, ਉਹ ਤੋਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ ਉਹ 'ਤੇ ਪਰਚਾ ਹੋਣਾ ਚਾਹੀਦਾ, ਪਹਿਲਾਂ ਹੀ ਹੋ ਜਾਣਾ। ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ, ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ, ਉਹ 'ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ। ਤੇ
ਕੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਮਗਰਮੱਛ ਫੜੇ ਜਾ ਸਕਦੇ ਆ?
ਕੋਈ ਹੋਰ ਵੀ?
ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ, ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਡੈਫੀਨੇਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਦੇ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ, ਬਹੁਤ ਅੱਛੀ ਗੱਲ ਹੈ। ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਇਹ ਐਕਸ਼ਨ ਲਿਆ ਇਹ ਸ਼ਲਾਘਾਯੋਗ ਹੈ, ਲੋਕ ਇਸ ਨਾਲ ਰਾਹਤ ਮਹਿਸੂਸ ਕਰ ਰਹੇ ਆ।
ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਆਗੂ ਕਹਿ ਰਹੇ ਆ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਮਜੀਠੀਆ
ਤੁਹਾਡੇ ਕੋਲ ਖਰੜ ਹਲਕੇ ਦੀ
ਇਹ ਤਾਂ ਕਹਿੰਦੇ ਹੁੰਦੇ ਨੇ, ਇਹ ਤਾਂ ਕਹਿਣ ਦੇ ਤੇ ਲੋਕਾਂ ਦੀ ਗੱਲਾਂ, ਇਹ ਤਾਂ ਕਹਿਣਗੇ ਲੋਕ।
ਸਾਹਿਬ ਨੂੰ।
ਇਹ ਤਾਂ ਚੀਜ਼ਾਂ ਤੁਸੀਂ ਕਿਸੇ ਪਾਰਟੀ ਦਾ ਫੜ ਲਓ ਵੀ ਸਾਨੂੰ ਟਾਰਗੇਟ ਕੀ, ਜੇ ਨਹੀਂ ਫੜਾਂਗੇ ਫਿਰ ਕਹਿਣਗੇ ਫੜਦੇ ਨਹੀਂ ਲਓ। ਹੁਣ ਇਹਨਾਂ ਨੇ ਉਹ ਪਹਿਲਾਂ ਗੱਲਾਂ ਕੀਤੀਆਂ ਸੀ, ਹੁਣ ਇਹ ਉਹ ਗ੍ਰਿਫਤਾਰੀ ਨਹੀਂ ਕਰ ਰਹੇ। ਗ੍ਰਿਫਤਾਰੀ ਕਰਾਂਗੇ ਤਾਂ ਉਹ ਪਾਰਟੀ ਤਾਂ ਕਹੂਗੀ ਵੀ ਇਹਨਾਂ ਨੂੰ ਟਾਰਗੇਟ ਕੀਤਾ। ਹਾਂਜੀ
ਬੇਅਦਬੀ ਦਾ ਮੁੱਦਾ ਬੜਾ ਸੰਗੀਨ ਸੀ ਜੋ ਚੱਲ ਰਿਹਾ ਸੀ, ਤੇ ਉਸ ਨੂੰ ਲੈ ਕੇ ਵੀ ਜਿਹੜੇ ਹੁਣ ਕਾਨੂੰਨ ਬਣਾਏ ਜਾ ਰਹੇ ਆ ਜੀ, ਕੀ ਕਹੋਗੇ?
ਬਿਲਕੁਲ ਜੀ, ਜੋ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਇਹਦੇ ਤੇ ਕਾਰਵਾਈ ਆਪਣੀ ਲੀਗਲ ਕਾਰਵਾਈ ਕਰ ਰਹੇ ਆ, ਲੰਬੇ ਸਮੇਂ ਤੋਂ ਇਸ ਚੀਜ਼ ਉੱਪਰ ਲੱਗੇ ਹੋਏ ਆ। ਲੋਕਾਂ ਨੂੰ ਉਮੀਦ ਹੈ ਪੂਰੀ ਇਸ ਚੀਜ਼ ਤੇ ਅੱਛਾ ਰਿਜ਼ਲਟ ਆਊਗਾ। ਹਾਂਜੀ,
ਤੁਹਾਡੇ ਕੋਲ ਹਲਕਾ ਖਰੜ ਦੀ ਜ਼ਿੰਮੇਵਾਰੀ, ਕਿੰਨਾ ਕੁ ਨਸ਼ਾ ਲੱਗਦਾ ਵੀ ਬੰਦ ਹੋ ਚੁੱਕਿਆ?
ਦੇਖੋ ਬਹੁਤ ਵੱਡਾ ਫਰਕ ਪਿਆ, ਪਿੰਡਾਂ 'ਚ ਆਪਾਂ ਜਾਂਦੇ ਹਾਂ। ਹੁਣ ਅੱਗੇ ਵੀ ਸਾਡੀ ਜਿਹੜੀ ਮੁਹਿੰਮ ਆ ਅਸੀਂ ਕੰਟੀਨਿਊ ਕਰ ਰਹੇ ਹਾਂ 11 ਤਰੀਕ ਤੋਂ, ਤੇ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਹੋਣਾ ਵੀ ਬਹੁਤ ਬੜੀ ਠੱਲ ਪਈ ਹੈ। ਪਿੰਡਾਂ ਦੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀਗੇ ਤੇ ਉਹਨਾਂ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਇਹਦਾ ਅਸਰ ਹੋਇਆ। ਤੇ ਮੈਂ ਤਾਂ ਆਪਣੇ ਵੱਲੋਂ ਇੱਕ ਇਹ ਰਾਏ ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ, ਨਸ਼ਾ ਕਰਦਾ ਫੜਿਆ ਜਾਂਦਾ, ਚਾਹੇ ਉਹ ਯੂਜ਼ਰ ਹੈ ਚਾਹੇ ਉਹ ਡੀਲਰ ਹੈ, ਹਰ ਮਹੀਨੇ 2 ਸਾਲ ਉਹਦਾ ਡੋਪ ਟੈਸਟ ਹੋਣਾ ਚਾਹੀਦਾ ਕਿ ਦੁਬਾਰਾ ਕਰ ਤਾਂ ਨਹੀਂ ਰਿਹਾ ਕਿਤੇ, ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇੱਦਾਂ ਦੇ ਜਿਹੜੇ ਕਾਨੂੰਨ ਉਹ ਬਣਾਏ ਗਏ ਨੇ, ਹਰ ਮਹੀਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ 2 ਸਾਲ ਦੇ ਲਈ, ਤੇ ਜਦੋਂ ਡੋਪ ਟੈਸਟ ਹੋਊਗਾ ਆਪਣੇ ਆਪ ਨਸ਼ਾ ਛੱਡ ਜਾਣਗੇ।
ਇੱਕ ਸੜਕਾਂ ਮੈਮ, ਸੜਕਾਂ ਦੀ
ਪਿਛਲੇ 3.5 ਸਾਲ 'ਚ ਕਿੰਨੇ ਕੁ ਜਿਹੜੇ ਖਰੜ ਹਲਕੇ ਦਾ ਵਿਕਾਸ ਹੋਇਆ, ਥੋੜਾ ਬਰੀਫ ਕਰੋਗੇ?
ਦੇਖੋ ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ, ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲਿਆਉਣ ਦੀ। ਕਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ, 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ, ਉਹਦਾ ਹੁਣ ਕੰਮ ਆ ਜਿਹੜਾ ਉਹ ਟੈਂਡਰ ਅਲੋਟ ਹੋ ਗਿਆ, ਕੰਮ ਗਰਾਊਂਡ ਉੱਤੇ ਸ਼ੁਰੂ ਹੋ ਗਿਆ, ਇੱਕ ਅੱਧੇ ਦਿਨ 'ਚ ਅਸੀਂ ਉਹਦਾ ਉਦਘਾਟਨ ਕਰਾਂਗੇ। ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ, ਤਕਰੀਬਨ 50 ਕਰੋੜ ਦਾ ਕੰਮ ਬਿਜਲੀ ਦੇ ਗ੍ਰਿਡਸ, ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ। ਤੇ ਉਸ ਤੋਂ ਬਿਨਾਂ ਜਿਹੜੇ ਨਵੇਂ ਤਿੰਨ ਵੱਡੇ, ਹੁਣ ਤੱਕ ਇੱਕ ਹੀ ਸੀਵਰੇਜ ਸੀ, ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾਂ ਤੁਹਾਨੂੰ ਪਤਾ ਹੀ ਆ ਲੋਕਾਂ ਨੂੰ ਦਿੱਕਤਾਂ ਵੀ ਆਉਂਦੀਆਂ, ਉਹ ਪਵਾਈਆਂ ਨੇ। ਰਹਿੰਦੇ ਖੂੰਹਦੇ ਕੰਮ ਜਿਹੜੇ ਆ, ਕੋਈ ਕਿਤੇ ਲਾਈਟਾਂ ਨਹੀਂ, ਕਿਤੇ ਕੋਈ ਪਾਰਕ ਦੀ ਕਮੀ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹਿੰਦੀ ਆ, ਤੁਸੀਂ ਹੱਥ ਰੱਖਣਾ ਵੀ ਆਹ ਕੰਮ ਕਰਨਾ ਅਸੀਂ ਕਰਨ ਵਾਲੇ ਆ। ਹੁਣ ਤੁਹਾਡਾ ਸੀਵਰੇਜ ਵੀ ਠੀਕ ਕਰ ਦੇਵਾਂਗੇ, ਪਾਣੀ ਦੀ ਸਮੱਸਿਆ ਵੀ ਪੂਰਨ ਤੌਰ 'ਤੇ ਠੀਕ ਕਰਨ 'ਤੇ ਲੱਗੇ ਹੋਏ ਆ। ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ ਇਸ ਟਾਈਮ ਤੁਹਾਡੇ ਤੁਸੀਂ ਮੂੰਹੋਂ ਗੱਲ ਕੱਢਣੀ ਹੈ, ਤੁਹਾਡੇ ਕੋਲ ਅਲਾਦੀਨ ਦਾ ਚਿਰਾਗ ਹੈ ਹੁਣ ਖਰੜ ਸ਼ਹਿਰ ਵਾਲਿਆਂ ਨੇ, ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ। ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚੋਂ ਕਹੂਗਾ ਕਿ ਆਹ ਕੰਮ ਕਰਨਾ, ਕਰਨ ਵਾਲੇ ਅਸੀਂ ਹਾਂ ਜੀ।
ਪਿੱਛੇ ਜੇ ਦੁਕਾਨਾਂ ਵੀ ਢਾਈਆਂ ਕੁਰਾਲੀ ਸ਼ਹਿਰ ਦੇ ਵਿੱਚ ਵੀ, ਕੋਈ ਆਉਣ ਵਾਲੇ ਸਮੇਂ 'ਚ ਵੀ ਇਦਾਂ ਦਾ ਪਲਾਨ ਹੈ?
ਕਿਉਂ ਨਹੀਂ ਹੈਗਾ? ਜੋ ਵੀ ਇਲੀਗਲ ਕੰਸਟਰਕਸ਼ਨ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ।
ਕੱਲਾ ਕੁਰਾਲੀ ਦੇਖ ਰਹੇ ਹੋ ਜਾਂ ਖਰੜ 'ਚ ਵੀ ਦੇਖ ਰਹੇ ਹੋ?
ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ। ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰ ਕਾਨੂੰਨੀ ਕੰਸਟਰਕਸ਼ਨ ਹੋਈ ਹੈ, ਖਰੜ ਦੇ ਵਿੱਚ ਹੁਣ ਕਾਰਵਾਈ
ਕਿੰਨੀ ਕਿੰਨੀ ਕੁ ਹੋ ਚੁੱਕੀ ਹੈ ਜਿਹੜੀ ਤੁਸੀਂ ਬਣਾਈ ਹੈ ਲਿਸਟ,
ਬੇਹੱਦ ਹੋਣੀ। ਕਿੰਨੀ ਤਾਂ ਮੈਨੂੰ ਬਹੁਤ ਸਾਰੇ
ਤੇ ਕਦੋਂ ਤੱਕ ਸ਼ੁਰੂ ਕਰ ਰਹੇ ਹੋ?
ਜਲਦੀ ਤੁਹਾਨੂੰ ਰਿਪੋਰਟ ਦਵਾਂਗੇ ਇਹਦੀ, ਜਲਦੀ ਸ਼ੁਰੂ ਕਰਕੇ। ਹੁਣ ਇਹਦੇ ਤੇ ਕਾਰਵਾਈ ਮੈਂ ਅੱਜ ਹੀ ਗੱਲ ਕਰਕੇ ਹਟੀ ਹਾਂ ਇਸ ਟੀਮ ਉੱਤੇ ਵੀ ਆਪਾਂ ਖਰੜ ਦੇ ਵਿੱਚ ਵੀ ਜਿਹੜੀਆਂ ਗੈਰ ਕਾਨੂੰਨੀ ਉਸਾਰੀਆਂ ਹੋਈਆਂ ਨੇ, ਉਹਨਾਂ ਨੂੰ ਢਾਈਏ।
ਕੀ ਆਮ ਆਦਮੀ ਪਾਰਟੀ ਦਾ ਕੁਰਾਲੀ 'ਚ ਵੀ ਪ੍ਰਧਾਨ ਬਣ ਸਕਦਾ ਜੀ ਆਉਣ ਵਾਲੇ ਦਿਨਾਂ?
ਬਣਾਓ, ਤੁਸੀਂ ਬਣਾਉਣਾ ਜੀ, ਬਣਾਓ। ਇਹ ਸਾਰੇ ਜਣੇ ਲੋਕਾਂ ਨੇ ਬਣਾਉਣਾ, ਐਮਸੀ ਸਾਹਿਬਾਨਾਂ ਨੇ ਬਣਾਉਣਾ। ਉੱਥੇ ਵੀ ਤਾਂ ਬਣਾਇਆ ਹੀ ਹੈ ਖਰੜ ਦੇ ਵਿੱਚ, ਉੱਥੇ ਕੰਮ ਹੋਣਗੇ। ਮੇਰੀ ਤਾਂ ਇੱਛਾ ਹੀ ਇੱਕ ਆ ਕੰਮ, ਮੈਨੂੰ ਤਾਂ ਇੱਕ ਹੀ ਗੱਲ ਦੀ ਭੁੱਖ ਆ ਵੀ ਕੰਮ ਹੋਵੇ, ਲੋਕ ਅਸੀਸਾਂ ਦੇਣ, ਲੋਕ ਖੁਸ਼ ਹੋਣ, ਲੋਕਾਂ ਦੇ ਚਿਹਰੇ ਤੇ ਖੁਸ਼ੀ ਦਿਖੇ। ਜੇ ਤੁਹਾਨੂੰ ਡਿਵੈਲਪਮੈਂਟ ਕਰਨ ਵਾਲੀ ਐਮਐਲਏ ਮਿਲੀ ਆ, ਮੈਂ ਤਾਂ ਐਮਸੀ ਸਾਹਿਬਾਨਾਂ ਨੂੰ ਕਹੂੰਗੀ ਕੀ ਲੈਣਾ ਤੁਸੀਂ ਰਾਜਨੀਤੀ ਤੋਂ, ਕੰਮ ਕਰਨ ਵਾਲੇ ਬੰਦੇ ਨੂੰ ਚੁਣੋ।
ਉਰੇ ਸਾਨੂੰ ਖੇਲਣ ਦੀ ਜਗ੍ਹਾ ਨਹੀਂ ਹੈਗੀ।
ਜਗ੍ਹਾ ਹੈਗੀ ਹੈ?
ਨਹੀਂ ਹੈ, ਉਰੇ ਖੇਲਣ ਨਹੀਂ ਦਿੰਦੇ।
ਅੱਜ ਕੀ ਹੋਇਆ ਇੱਥੇ? ਕੌਣ ਆਇਆ ਸੀ?
ਅਨਮੋਲ ਗਗਨ ਮਾਨ ਮੈਮ ਆਏ ਸੀ ਜੀ।
ਅੱਛਾ, ਤੁਸੀਂ ਕੀ ਕਿਹਾ ਉਹਨਾਂ ਨੂੰ?
ਕਿ ਸਾਨੂੰ ਉਰੇ ਗਰਾਊਂਡ ਦੀ ਜ਼ਰੂਰਤ ਹੈ, ਸਾਨੂੰ ਉਰੇ ਖੇਲਣ ਨੂੰ ਜਗ੍ਹਾ ਨਹੀਂ ਮਿਲਦੀ ਜੀ।
ਅੱਛਾ, ਫਿਰ ਮੈਡਮ ਨੇ ਕੀ ਕਿਹਾ?
ਉਹਨਾਂ ਨੇ ਹੋਰ ਕਿਸੇ ਨੂੰ ਕਿਹਾ, ਕਹਿੰਦੇ ਤੁਸੀਂ ਲੱਭ ਕੇ ਰਹਿ ਲਓ, ਕਹਿੰਦੇ ਅਸੀਂ ਉੱਥੇ ਜਗ੍ਹਾ ਤੁਹਾਡੀ ਖੇਲਣ ਦੀ ਜਗ੍ਹਾ ਬਣਾ ਦੂੰਗੇ।
ਅੱਛਾ, ਨੇੜੇ ਤੇੜੇ ਕਿਤੇ ਵੀ?
ਹਾਂਜੀ।
ਹੁਣ ਤੁਸੀਂ ਲੱਭੋਗੇ ਜਗ੍ਹਾ?
ਲੱਭ ਦੂੰਗੇ ਜੀ।